ਵੱਡੀ ਖਬਰ ਸਾਹਮਣੇ ਆਈ ਹੈ, Canada ਦੇ ਵਿੱਚ ਸਿਆਸੀ ਭੂਚਾਲ ਆ ਗਿਆ ਹੈ। Canada ਪੀਐਮ justin trudeau ਨੂੰ ਵੱਡਾ ਝਟਕਾ ਲੱਗਾ ਹੈ। NDP ਦੇ ਲੀਡਰ ਜਗਮੀਤ ਸਿੰਘ ਨੇ ਆਪਣਾ ਸਮਰਥਨ ਜਿਹੜਾ ਵਾਪਸ ਲੈ ਲਿਆ, ਗੱਠਜੋੜ ਤੋੜ ਦਿੱਤਾ ਹੈ। ਤੇ ਮੇਰੇ ਨਾਲ ਜੁੜੇ ਨੇ dainiksavera ਦੇ ਡਿਪਟੀ ਐਡੀਟਰ ਪਰਮਿੰਦਰ ਬਰਿਆਣਾ ਜੀ। ਸਰ, ਕਿ ਇਸ ਦੇ ਕੀ ਲੱਗਦਾ ਕਿ ਜਿਹੜਾ ਹੁਣ ਇਹ NDP ਦੇ ਲੀਡਰ ਦੇ ਵੱਲੋਂ ਜਿਹੜਾ ਗੱਠਜੋੜ ਤੋੜ ਲਿਆ, ਇਸ ਦਾ ਕੀ ਅਸਰ ਪੈ ਸਕਦਾ?
ਦੇਖੋ, ਕਿਉਂਕਿ Canada ਦੇ ਆਪਣਾ ਇੱਕ ਸਿਸਟਮ ਆ ਜਿਹਦੇ ਵਿੱਚ ਜਿਵੇਂ ਕਿ ਆਪਾਂ ਭਾਰਤ ਵਿੱਚ ਕੀ ਹੁੰਦਾ ਕਿ ਜਦੋਂ ਵੀ ਕਿਸੇ ਪਾਰਟੀ ਤੋਂ ਸਮਰਥਨ ਵਾਪਸ ਲੈ ਜਾਂਦਾ ਤੇ ਜਿਹੜੀ ਸੱਤਾਧਾਰ ਹੁੰਦੀ ਆ ਉਹ ਬਹੁਮਤ ਤੋਂ ਦੂਰ ਹੋ ਜਾਂਦੀ ਹੈ ਤੇ ਉਦੋਂ ਹੀ ਸਰਕਾਰ ਡਿੱਗ ਜਾਂਦੀ ਆ। ਲੇਕਿਨ Canada ਦੇ ਵਿੱਚ ਅਜਿਹਾ ਸਿਸਟਮ ਨਹੀਂ ਆ। ਹੁਣ ਬੇਸ਼ੱਕ ਜਿਹੜੀ ਟਰੂਡੋ ਦੀ ਸਰਕਾਰ ਆ ਅਲਪਮਤ ਦੇ ਵਿੱਚ ਆ ਗਈ ਆ, ਲੇਕਿਨ ਉੱਥੇ ਸਰਕਾਰ ਉਦੋਂ ਡਿੱਗੇਗੀ ਜਦੋਂ ਕੋਈ ਵਿਰੋਧੀ ਧਿਰ ਕੋਈ ਬੇਭਰੋਸੀ ਦਾ ਮਤਾ ਲੈ ਕੇ ਆਏਗੀ। ਕੋਈ ਹੋਰ ਜਿਹੜੀ ਵਿਰੋਧੀ ਧਿਰ ਉੱਥੇ ਹੈਗੀ ਆ, ਉਹ ਟਰੂਡੋ ਸਰਕਾਰ ਦੇ ਖਿਲਾਫ ਜਦੋਂ ਬੇਭਰੋਸੀ ਦਾ ਮਤਾ ਲੈ ਕੇ ਆਏਗੀ ਤੇ ਫਿਰ ਇਹ ਸਰਕਾਰ ਡਿੱਗ ਸਕਦੀ ਆ। ਹੱਲੇ ਸਰਕਾਰ ਇਸੇ ਤਰ੍ਹਾਂ ਚੱਲੇਗੀ, ਲੇਕਿਨ ਹੁਣ ਜਿਹੜੀਆਂ ਵਿਰੋਧੀ ਧਿਰਾਂ ਹੈਗੀਆਂ ਨੇ ਉੱਥੇ ਦੀਆਂ, ਉਹ ਇਹ ਲੱਭ ਰਹੀਆਂ ਨੇ ਕਿ ਟਰੂਡੋ ਦੇ ਖਿਲਾਫ ਕਿਹੜਾ ਬੇਭਰੋਸੀ ਦਾ ਮਤਾ ਲੈ ਕੇ ਆਉਣਾ। ਦੂਸਰੀ ਗੱਲ, ਔਰ ਜੇ ਉਹ ਮਤਾ ਲੱਗਦਾ ਹੋਇਆ ਜਗਮੀਤ ਸਿੰਘ ਦੀ ਪਾਰਟੀ ਨੂੰ ਕਿ ਉਹ ਉਹਨਾਂ ਦੇ ਵੀ ਖਿਲਾਫ ਆ, ਫਿਰ ਉਹ ਸਮਰਥਨ ਦੇ ਸਕਦੇ। ਲੇਕਿਨ ਜੇ ਉਹਨਾਂ ਨੂੰ ਲੱਗਾ ਕਿ ਇਸ ਮਤੇ ਦਾ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ, ਫਿਰ ਉਹ ਟਰੂਡੋ ਦੀ ਹਮਾਇਤ ਨਹੀਂ ਕਰਨਗੇ ਤੇ ਸਰਕਾਰ ਡਿੱਗ ਜਾਏਗੀ। ਜੀ
ਪਰਮਿੰਦਰ ਜੀ, ਇਹ ਤਾਂ ਸੀ ਇਹ ਮਤਲਬ ਕਿ ਸਿਆਸੀ ਭੂਚਾਲ Canada ਦੇ ਵਿੱਚ ਆਇਆ ਤਾਂ ਉੱਥੇ ਦੇ ਲੋਕਾਂ ਤੇ ਤਾਂ ਵੱਡਾ ਅਸਰ ਪਵੇਗਾ, ਪਰ ਪੰਜਾਬੀ ਵੀ ਬਹੁਤ ਜ਼ਿਆਦਾ ਉੱਥੇ ਨੇ ਤੇ ਪੰਜਾਬੀਆਂ ਤੇ ਇਸ ਦਾ ਕੀ ਅਸਰ ਪੈ ਸਕਦਾ?
ਦੇਖੋ, ਇਹ ਗੱਲ ਸਮਝਣੀ ਹੋਏਗੀ ਕਿ ਜਿਹੜੀ justin trudeau ਦੀ ਲਿਬਰਲ ਪਾਰਟੀ ਆ, ਇਹ ਉਹ ਪਾਰਟੀ ਆ ਜਿਨ੍ਹਾਂ ਨੇ ਹਮੇਸ਼ਾ ਹੀ ਇਮੀਗ੍ਰੇਸ਼ਨ ਦੀ ਹਮਾਇਤ ਕੀਤੀ ਆ, ਔਰ ਪਿਛਲੇ ਕੁਝ ਸਾਲਾਂ ਤੋਂ, ਜਦੋਂ ਤੋਂ ਛੇ ਸੱਤ ਸਾਲ ਤੋਂ ਰਾਜ ਕਰ ਰਹੇ ਨੇ justin trudeau, ਉਦੋਂ ਤੋਂ ਲੈ ਕੇ ਬੜੇ ਵੱਡੇ ਪੱਧਰ ਦੇ ਉੱਤੇ ਇਹਨਾਂ ਨੇ ਇਮੀਗ੍ਰੇਸ਼ਨ ਖੋਲ੍ਹੀ ਔਰ ਜਿਸ ਦਾ ਸਭ ਤੋਂ ਵੱਡਾ ਫਾਇਦਾ ਆਪਣੇ ਪੰਜਾਬੀਆਂ ਨੂੰ ਹੋਇਆ। ਕਹਿ ਸਕਦੇ ਹਾਂ ਕਿ ਜਿੰਨੀ ਟੋਟਲ ਇਮੀਗ੍ਰੇਸ਼ਨ ਜਿਹੜੀ Canada ਦੇ ਵਿੱਚ ਹੋਈ ਆ, ਉਹਦਾ ਨੱਬੇ ਫੀਸਦੀ ਪੰਜਾਬੀਆਂ ਨੂੰ ਫਾਇਦਾ ਹੋਇਆ। ਔਰ ਕਿਉਂਕਿ ਜੇ ਕੋਈ ਹੋਰ ਪਾਰਟੀ ਆਉਂਦੀ ਆ ਸੱਤਾ ਦੇ ਵਿੱਚ ਤੇ ਉਹ ਇਮੀਗ੍ਰੇਸ਼ਨ ਨੂੰ ਟਾਈਟ ਕਰੇਗੀ, ਜਿਹਦਾ ਸਿੱਧਾ ਨੁਕਸਾਨ ਜਿਹੜਾ ਪੰਜਾਬੀਆਂ ਨੂੰ ਹੋਵੇਗਾ। ਹਾਲਾਂਕਿ ਕੁਝ ਸਮਾਂ ਪਹਿਲਾਂ justin trudeau ਦੀ ਪਾਰਟੀ ਨੇ ਪਿੱਛੇ ਸਖਤੀ ਦਿਖਾਈ ਆ, ਕਿਉਂਕਿ ਆਪਣੇ ਬੰਦਿਆਂ ਨੇ ਉੱਥੇ ਜਾ ਕੇ ਬੜੇ ਵੱਡੇ ਪੱਧਰ ਤੇ ਕ੍ਰਾਈਮ ਕੀਤੇ ਨੇ। ਜਿਵੇਂ ਕਿ ਹੁਣ ਦੇਖਦੇ ਨੇ ਕਿ Canada ਦੇ ਵਿੱਚ ਫਿਰੌਤੀਆਂ, ਗੋਲੀਆਂ, ਕੁਝ ਦਿਨ ਪਹਿਲਾਂ ਹੀ ਏਪੀ ਢਿੱਲੋਂ ਦੇ ਘਰ ਤੇ ਫਾਇਰਿੰਗ ਕੀਤੀ। ਇਸ ਤਰ੍ਹਾਂ ਦੀਆਂ ਘਟਨਾਵਾਂ ਵਧਣ ਦੇ ਨਾਲ ਇਸ ਸਰਕਾਰ ਨੇ ਪੰਜਾਬੀਆਂ ਤੇ ਸਖਤੀ ਕਰਨੀ ਸ਼ੁਰੂ ਕਰ ਦਿੱਤੀ ਸੀ। ਲੇਕਿਨ ਕੁੱਲ ਮਿਲਾ ਕੇ ਜੇ ਆਪਾਂ ਇਸ ਸਰਕਾਰ ਦੇ ਕਾਰਜਕਾਲ ਦੀ ਗੱਲ ਕਰਦੇ ਆ ਤੇ ਪੰਜਾਬੀਆਂ ਨੂੰ ਇਹਦੇ ਵਿੱਚ ਬੜਾ ਵੱਡਾ ਫਾਇਦਾ ਹੋਇਆ। ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜੇ ਸਟੂਡੈਂਟ ਆ ਉਹ Canada ਗਏ ਨੇ ਆਪਣੇ ਭਵਿੱਖ ਲਈ। ਜੀ।
ਧੰਨਵਾਦ ਪਰਮਿੰਦਰ ਜੀ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਅਸੀਂ ਮੇਰੇ ਸਹਿਯੋਗੀ ਪਰਮਿੰਦਰ ਬਰਿਆਣਾ, DainikSavera ਦੇ ਡਿਪਟੀ ਐਡੀਟਰ ਨੇ ਪਰਮਿੰਦਰ ਬਰਿਆਣਾ, ਉਹਨਾਂ ਨੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਪੰਜਾਬੀਆਂ ਤੇ ਜਿਹੜਾ ਇਸ ਦਾ ਵੀ ਅਸਰ ਪੈ ਸਕਦਾ ਹੈ। NDP ਆਗੂ ਜਗਮੀਤ ਸਿੰਘ ਨੇ ਲਿਬਰਲ ਸਰਕਾਰ ਨਾਲ ਕੀਤਾ ਹੋਇਆ ਸਮਝੌਤਾ ਜਿਹੜਾ ਉਹ ਤੋੜ ਲਿਆ, ਜਿਸ ਅਧੀਨ ਦੋ ਹਜ਼ਾਰ ਬਾਈ ਦੇ ਵਿੱਚ ਇਹ ਤੈਅ ਹੋਇਆ ਸੀ ਕਿ ਜੇਕਰ ਟਰੂਡੋ ਸਰਕਾਰ ਖਿਲਾਫ ਵਿਰੋਧੀ ਪਾਰਟੀਆਂ ਕੋਈ ਬੇਭਰੋਸਗੀ ਦਾ ਮਤਾ ਲਿਆਉਂਦੀ ਹੈ ਤਾਂ NDP ਦੇ ਐਮਪੀ ਸਰਕਾਰ ਦੇ ਹੱਕ 'ਚ ਭੁਗਤ ਕੇ ਸਰਕਾਰ ਟੁੱਟਣ ਤੋਂ ਬਚਾ ਲੈਣਗੇ। ਬਦਲੇ ਦੇ ਵਿੱਚ ਟਰੂਡੋ ਸਰਕਾਰ ਨੇ NDP ਦੀਆਂ ਕੁਝ ਲੋਕ ਪੱਖੀ ਮੰਗਾਂ ਮੰਨੀਆਂ ਨੇ, ਜਿਵੇਂ ਕਿ ਦੰਦਾਂ ਦੀ ਸੰਭਾਲ ਅਤੇ ਫਾਰਮ ਕੇਅਰ ਪ੍ਰੋਗਰਾਮ ਆਦਿ। ਤੇ Canada ਦੇ ਵਿੱਚ ਵੱਡਾ ਭੂਚਾਲ ਆ ਗਿਆ। NDP ਦੇ ਲੀਡਰ ਜਿਹੜੇ ਨੇ ਜਗਮੀਤ ਸਿੰਘ, ਉਹਨਾਂ ਦੇ ਵੱਲੋਂ ਆਪਣਾ ਜਿਹੜਾ ਸਮਰਥਨ ਵਾਪਸ ਲੈ ਲਿਆ ਗਿਆ, ਗੱਠਜੋੜ ਜਿਹੜਾ ਉਹ ਤੋੜ ਦਿੱਤਾ ਗਿਆ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।